ਸਾਰੇ ਦੋਸਤਾਂ ਮਿੱਤਰਾਂ, ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਵੀ ਮਿੱਤਰੋ, ਟਾਈਮ ਦੱਸੀ ਹੋਣਾ ਉਹਨੇ।
ਟਾਈਮ ਹੋ ਗਿਆ ਬਈ ਪੰਜ ਉਨਤਾਲੀ, ਛੇ ਵਜਣ ਵਾਲੇ ਆ, ਦਸ ਮਿੰਟ ਪਏ ਆ।
ਹਾਂ, ਦਸ ਕੁ ਮਿੰਟ ਰਹਿ ਗਏ। ਹਾਂ, ਛੇ ਵਜੇ ਚ ਤੇ ਆਪਾਂ ਮਾਰਨ ਲੱਗੇ ਆ ਓਲੇ, ਤਾਂ ਚੱਲ ਕੇ ਮਾਰਦੇ ਆ ਤੇ ਬਾਈ ਤੇ ਉਹਨਾਂ ਚੱਲੇ ਆ ਬਾਜੀ ਤੇ ਆਪਾਂ ਕਢਾਵਾਂਗੇ ਘਰੇ kabootar, ਬਾਅਦ ਚ ਚੱਲਾਂਗੇ ਆਪਾਂ ਤੇ ਵੀਡੀਓ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ ਸਾਰਾ ਮਾਹੌਲ। ਪਿੰਡ ਗਗੜੇ ਆ ਬਾਜੀ। ਆਓ ਚੱਲੀਏ, ਪਹਿਲਾਂ ਓਲੇ ਮਾਰ ਦਈਏ ਸਾਰੇ ਜਾਨਵਰਾਂ ਨੂੰ। ਆਇਆ ਉਹਨੇ ਲੈ ਬਈ ਛੱਡਤੀ ਬਾਈ ਨੇ। ਇਧਰ ਆਪਾਂ
ਉਰੇ ਕਰੀ, ਉਰੇ ਕਰੀ, ਉਰੇ ਕਰੀ, ਉਰੇ ਕਰੀ।
ਆ ਵੀ ਸ਼ਰਨੀ। ਚੱਲ ਠੋਕ ਦੋ ਸਾਰਿਆਂ ਨੇ ਫਿਰ। ਲੈ ਦਿਖਾ ਲੈਣਾ, ਕੈਮਰਾ ਬਣਾਈ ਰੱਖ।
ਕੱਢ ਦੋ, ਉਹ ਵੇਖੀ ਆ ਤਾਂ
ਉਧਰੋਂ ਲਾ ਕੇ ਦੇਖੀ ਆ, ਵੇਖੀਓ ਭਰਾਵਾ।
ਹਾਂ, ਇਹ ਨਹੀਂ ਕੱਢਣ ਨਾ ਦੇਣਾ ਇਹਨੂੰ ਤਾਂ ਮੈਂ ਵੇਖਣਾ। ਆਹ ਕਿਹੜਾ ਰੱਤਾ ਹੈ?
ਹਾਂਜੀ, ਗਾਂਡੂ ਬਾਈ ਦਿੰਦਾ ਦਾਣੇ, ਸਹੀ ਗੱਲ ਆ, ਗਾਂਡੂ ਆਪ ਦਾਣੇ ਦਿੰਦਾ।
ਹੈਂ ਬਾਈ, ਤੈਨੂੰ ਇਹਨੂੰ ਵਾਸੇ ਕਰ ਲੈ, ਚੰਗਾ ਰਹੇਗਾ।
ਅੱਡਾ ਪੱਟ ਦੇ।
ਹਾਂ, ਇਹਨੇ ਅੱਡਾ ਭੰਨ ਦੇਣਾ ਦਾ ਜੋੜਾ ਖਰਾਬ ਕਰ ਦੇਣਾ।
ਅੱਛਾ ਉਹਦਾ ਹਾਂ ਲੋ ਹੈ ਨਹੀਂ ਉਹਦੇ ਵੀ।
ਆ ਕੰਮ ਨਾ ਕਰ। ਉਹ ਦੂਏ ਕਬੂਤਰ।
ਦੋ ਰਹਿ ਗਏ।
ਚਲੋ ਹਜੇ ਤਾਂ ਠੰਡਾ ਹੀ ਆ।
ਚੱਪਲੀ ਵੀ ਲੱਥ ਗਈ ਮੇਰੀ ਤਾਂ।
ਹਾਂ, ਇੰਨੀ ਕੁ ਉੱਚੀ ਰਵੇ ਨਾ ਚੀਨੀ ਆ ਦੇ, ਇਹ ਨਹੀਂ ਕੋਈ ਦਿੱਕਤ। ਲਓ ਬਈ, ਦਿਖਾਉਣੇ ਤੁਹਾਨੂੰ ਜਾਨਵਰ। ਆਹ ਦੇਖੋ, ਇਹ ਤੁਹਾਨੂੰ ਅੱਜ ਤਾਂ ਦਿਖਾਉਣ ਲੱਗਿਆ ਮੈਂ ਘਰੋਂ ਜਾਣ ਲੱਗੇ, ਕਿਉਂਕਿ ਮੈਂ ਜਾਣਾ ਯਾਰ ਬਾਅਦ ਚ, ਬਾਈ ਉਹਨਾਂ ਨੇ ਮਾਰ ਦੇਣਾ ਓਲਾ ਹਨਾ। ਜਿੱਤ ਹਾਰ ਰੱਬ ਦੇ ਹੱਥ ਵੱਸ ਆ ਤੇ ਬਾਬਾ ਮਿਹਰ ਕਰੇ, ਤੁਸੀਂ ਵੀ ਕਰਿਓ ਅਰਦਾਸ ਵੀ ਬੇੜਾ ਬੰਨੇ ਲੱਗ ਜੇ ਆਪਣਾ। ਤੇ ਹੁਣ ਜਾਂਦੇ ਇਹਨਾਂ ਨੂੰ ਕਰਕੇ ਦਿੰਨੇ ਆ ਪੈਕ। ਆਪ ਆ ਪਿੰਜਰਾ ਰੈਡੀ ਕੀਤਾ ਵਿਆ, ਠੀਕ ਹੈ ਜੀ। ਆਪਣਾ ਮੋਤੀਆਂ ਵਾਲਾ ਨਹੀਂ ਅੱਜ ਲੈ ਕੇ ਚੱਲੇ, ਅੱਜ ਨਵਾਂ ਲੈ ਕੇ ਚੱਲੇ ਆ। ਚੱਕੋ ਫਿਰ। ਲਓ ਵੀ ਬਾਈ, ਚੱਲੇ ਨੇ ਉਹਨਾਂ ਦੇ ਬਾਈ। ਆ ਜਾ ਆ ਜਾ, ਬਸ ਬਾ ਬਹਿ ਜਾ।
ਠੀਕ ਆ ਦੋਸਤੋ, ਮਿਲਦੇ ਆ।
ਠੀਕ ਆ, ਆ ਜਾਊਂਗਾ ਮੈਂ ਬਾਅਦ ਚ, ਕੋਈ ਨਹੀਂ। ਪਹੁੰਚ ਕੇ ਫੋਨ ਲਾ ਦਿਓ।
ਮੜਾ ਗਾਣ ਹੋਏ।
ਲਓ ਵੀ ਬਾਈ, ਸਾਢੇ ਦਸ ਹੋ ਗਏ ਤੇ ਜਾਨਵਰ ਆ ਗਏ ਆਪਣੇ ਆ। ਅੱਜ ਛੇ ਕੁ ਵਜੇ ਦੇ ਡਾਏ ਵੇ ਆ ਤੇ ਮਾਰੇ ਆ ਤਿੰਨ ਚਾਰ ਘੰਟੇ ਇਹਨਾਂ ਨੂੰ ਦੱਗੇ ਆ ਪਤਾੜ। ਬਾਰੀ ਖੋਲ ਕੇ ਤੇ ਲਿਆਈਏ ਥੱਲੇ, ਰਾਸ਼ਨ ਪਾਈਏ, ਫਿਰ ਅਪਡੇਟ ਲੈਨੇ ਆਪਾਂ ਬਾਜੀ ਦੀ ਫੋਨ ਲਾ ਕੇ।
ਲਓ ਜੀ, ਲਓ ਬਈ ਕਰੋ ਚੈੱਕ ਫਿਰ। ਅੱਜ ਸੈਟਅਪ ਦੀ ਕਰਤੀ ਸਾਰੇ ਦੀ ਸਫਾਈ। ਇੱਧਰ ਕਬੂਤਰਾਂ ਵਾਲੀ ਕਣਕ ਧੋਤੀ ਵੀ ਆ। ਤੇ ਹੁਣ ਤੁਹਾਨੂੰ ਮੁਰਗੇ ਨਾ ਆਪਣੇ ਠੰਡੇ ਥਾਂ ਬੈਠੇ ਆ। ਜਿਹੜੀ ਮਿੱਟੀ ਕੱਲ੍ਹ ਲੈ ਕੇ ਆਏ ਆ ਪਿਆ ਇੱਕ ਗੱਟਾ, ਦੂਜਾ ਗੱਟਾ ਆਪਾਂ ਸੜਤਾ ਕੁੱਟ ਕੇ ਵਿੱਚ ਇੱਥੇ ਕੁੱਟ ਲਿਆ ਸੀ ਆਦੇ। ਬਾਹਰ ਨਾ ਪੁੱਤ, ਅੰਦਰ ਚੱਲ, ਅੰਦਰ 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 ਚਲੋ। ਦੇਖੋ ਬਈ ਪਾਣੀ ਛਿੜਕਦਾ ਸੀਗਾ, ਠੀਕ ਹੈ ਜੀ। ਐਂ ਕਰਤੀ ਤੇ ਇੱਧਰ ਸੁੱਕਾ ਹੀ ਆ ਜਿੱਥੇ ਆਂਡਾ ਉਂਡਾ ਦੇਣਾ ਇਹਨਾਂ ਨੇ। ਤੇ ਹੁਣ ਗਰਮੀ ਕਰਕੇ ਦਿੰਦੇ ਨੇਗੇ ਆਂਡਾ। ਸੜਤੀ ਹੈ ਨਵੀਂ ਮਿੱਟੀ। ਮੈਂ ਤੁਹਾਨੂੰ ਵਾਹਵਾ ਟਾਈਮ ਦਾ ਕਹਿੰਦਾ ਸੀਗਾ, ਅੱਜ ਇਹ ਵੀ ਕੰਮ ਕਰਦਾ, ਘਾਲੋ ਹੋ ਜਾਂਦੀ ਯਾਰ ਹਨਾ। ਬਾਕੀ ਇਹ ਨਹੀਂ ਗੱਲ ਵੀ ਮੈਂ ਤੁਹਾਨੂੰ ਕਹਿੰਦਾ ਤੇ ਆਪਾਂ ਉਹ ਕੰਮ ਕਰਦੇ ਨਹੀਂ, ਵੀ ਵੀਡੀਓ 'ਚ ਅਨਾਉਂਸ ਕਰ ਦਈਦਾ ਤੇ ਕੰਮ ਪੂਰਾ ਕਰੀਦਾ ਨਹੀਂ। ਠੀਕ ਹੈ ਮਿੱਤਰੋ, ਤੇ ਲੇਟ ਹੋ ਸਕਦਾ। ਬਾਕੀ ਕਮੈਂਟ ਕਮੁੰਟ ਬਾਈ ਕਰਦੇ ਹੁੰਦੇ ਆ, ਜਵਾਬ ਕਈ ਵਾਰ ਨਹੀਂ ਦਿੱਤਾ ਜਾਂਦਾ ਯਾਰ ਹਨਾ, ਹੋਰ ਹੀ ਗੱਲਾਂ ਮੁੱਕਦੀਆਂ। ਤੇ ਇੱਕ ਬਾਈ ਕਹਿੰਦਾ ਸੀ ਰੰਗ ਕਿੱਥੋਂ ਲੈ ਕੇ, ਰੰਗ ਯਾਰ ਆਪਾਂ ਇੱਥੋਂ ਨਾ ਆਪਣੇ ਪੈਟ ਸ਼ੋਪਾਂ ਤੋਂ ਲੈ ਆਉਂਦੇ ਹੁੰਦੇ ਆ ਤੇ ਘਰੇ ਲੈ ਕੇ ਬਣਾ ਲੈਂਦੇ ਹੁੰਦੇ ਆ। ਜਿਹੜਾ ਰੀਜਨਲ ਥਿਨਰ ਆ ਉਹਦੇ ਨਾਲ ਉਹ ਤੁਹਾਨੂੰ ਦਿਖਾਉਣਾ। ਜਿਹੜਾ ਰੀਜਨਲ ਥਿਨਰ ਹੋਊਗਾ ਨਾ, ਇੱਕ ਤਾਂ ਨੀਲੀ ਬੋਤਲ 'ਚ ਆਉਂਦਾ, ਉਹ ਨਹੀਂ ਤੁਸੀਂ ਖਰੀਦਣਾ। ਤੁਸੀਂ ਖਰੀਦਣਾ ਰੀਜਨਲ ਡਰਮ 'ਚ ਹੋਊਗਾ, ਜਿੱਥੇ ਉਹ ਸੈਂਟਰੀ ਵਾਲੇ ਤੋਂ ਮਿਲ ਜੂਗਾ, ਪਰ ਹਰ ਇੱਕ ਤੋਂ ਨਹੀਂ ਮਿਲਦਾ, ਉਹ ਟਾਵੀਂ ਦੀਆਂ ਦੁਕਾਨਾਂ ਤੋਂ ਮਿਲਦਾ, ਉਹ ਲਿਆਇਓ। ਉਹ ਬੋਤਲ ਵੀ ਪਿਘਲਾ ਦਿੰਦਾ। ਮਤਲਬ ਕਿ ਤੁਹਾਨੂੰ ਮੈਂ ਇੱਕ ਹੋਈ ਦਿਖਾਉਣਾ ਪਿਘਲੀ ਵੀ। ਇੱਥੇ ਪਾਤੇ ਆਪਾਂ ਜਾਨਵਰ ਜਿਹੜੇ ਉੱਡ ਕੇ ਆਏ ਆ, ਬਦਾਮ ਬਦੂਮ ਦਿੰਨੇ ਆ। ਆਹ ਰਹੇ ਰੱਤਾ ਚੀਨਾ ਸਾਤੇ ਵਾਲੀ ਬੱਚਾ, ਕਾਲੀ ਚੀਨੀ ਤੇ ਆਹ ਉਦੋਂ ਥੱਲੇ ਆ ਜਾਓ, ਇੱਥੇ ਦੋਨੇ ਪਾਣੀ ਵਾਲੇ ਆ। ਆਹ ਡੰਡਿਆਂ ਵਾਲਾ ਤੇ ਡੰਡੇ ਟੂਸੇ ਵਾਲਾ, ਠੀਕ ਹੈ ਜੀ। ਉਦੋਂ ਥੱਲੇ ਤਿੰਨ ਕਬੂਤਰ ਆ, ਦੋ ਪਾਣੀ ਵਾਲੇ, ਇੱਕ ਸੁੱਕਾ ਆਪਣਾ। ਆਹ ਲੋ ਕਾਲਸਰਾ ਬੋਰਡ ਵਾਲਾ, ਸ਼ਾਖਾ ਕਾਲੀ ਪੁੱਛਾ ਤੇ ਲਾਲ ਗਿੱਚੀ ਵਾਲਾ। ਓਕੇ ਜੀ। ਆਹ ਪਏ ਆ ਭਿਉਂਤੇ ਵੇ ਬਦਾਮ, ਇਹ ਆਪਾਂ ਸਾਰੇ ਛਿੱਲਦੇ ਆ ਤੇ ਪਾਉਂਦੇ ਇਹਨਾਂ ਨੂੰ ਥੋੜ੍ਹੇ ਥੋੜ੍ਹੇ ਕਰਕੇ। ਲਓ ਬਾਈ ਮੈਟ ਮੂਟ ਆਪਾਂ ਧੋ ਦੇ ਸਾਰੇ। ਤੇ ਹੁਣ ਅਗਲੀ ਬਾਜੀ ਹੈਗੀ ਆਪਣੀ ਚਾਰ ਤਰੀਕ ਦੀ, ਉੱਥੇ ਦੇਖਾਂਗੇ ਕੰਮ ਆਉਣੇ ਨੇ ਹਨਾ ਮੈਟ ਮੂਟ ਤਾਂ। ਤੇ ਇਹਨਾਂ ਨੂੰ ਰੱਖੀਏ ਆਪਾਂ ਸਾਂਭ ਦਈਏ, ਇੱਥੇ ਰੱਖ ਦਿੰਦੇ ਕਿਰਾ ਬਹਿਨੇ ਇੱਥੇ ਬਦਾਮ ਬਦੂਮ ਛਿੱਲਦੇ ਆ, ਪਾਣੀ ਪੂਣੀ ਪਿਆਉਂਦੇ ਜਿਹੜੇ ਹੁਣੇ ਆਏ ਆ। ਬਦਾਮ ਛਿੱਲ ਕੇ ਕੱਟਦੇ ਆ, ਪਾਉਂਦੇ ਆ, ਖਵਾਉਂਦੇ ਇਹਨਾਂ ਨੂੰ, ਫਿਰ ਮਿਲਦੇ ਆ। ਲਓ ਵੀ ਮਿੱਤਰੋ ਪਹੁੰਚ ਗਏ ਆਪਾਂ। ਆ ਵੰਜੀ ਦੇਖ ਲਓ, ਆਉਣ ਲੱਗੇ ਨਵੀਂ ਲੈ ਕੇ ਆਏ ਆ। ਤੇ ਇੱਧਰ ਆਪਣੀ ਛਤਰੀ। ਤੇ ਟਾਈਮ ਹੋ ਚੁੱਕਿਆ, ਇੱਕ ਮਿੰਟ ਮੈਂ ਦਿਖਾਉਣਾ ਟਾਈਮ ਤੁਹਾਨੂੰ, ਕਰੀ ਫੋਨ ਆਹ ਦਿਖਾ ਦਿੰਦਾ, ਤਿੰਨ ਛੱਬੀ ਹੋ ਗਿਆ।
ਆਹ ਦੇਖ ਲਓ ਬਾਈ, ਠੀਕ ਹੈ ਜੀ, ਦੀਦਾ
ਹੂੰ ਨੇ। ਹਾਂ, ਹੁਣ ਸਹੀ ਆ।
ਬਸ ਠੀਕ। ਤੇ ਬਾਈ ਜਾਨਵਰ ਮੇਰੇ ਹਿਸਾਬ ਨਾਲ ਜਗਰੂਪ ਬਾਈ ਕਹਿੰਦਾ ਤਾਂ ਹੈ ਵੀ ਕਿਤੇ ਡਿੱਗ ਪਿਆ, ਵੇਖਦੇ ਆ ਹੁਣ। ਲਾਇਆ ਫੋਨ ਉਹਨਾਂ ਨੂੰ ਵੀ ਜੇ ਡਿੱਗ ਪਿਆ ਇੱਥੇ ਹੀ ਆ ਜਾਓ ਫਿਰ, ਨਾਲੇ ਤਾਂ ਚੱਲ ਗਏ ਘਰੇ ਟਾਈਮ ਨਾਲ ਹਨਾ, ਦੂਜੇ ਕਬੂਤਰਾਂ ਦੀ ਗੌਰ ਗਾਰ ਕਰੀਏ ਚੱਲ ਕੇ, ਤੇ ਨਾਲੇ ਦੇਖਦੇ ਆ ਬੱਚਾ ਵੀ ਸੈੱਟ ਆ, ਲਿਆਉਣਗੇ ਉਹ। ਤੇ ਕਬੂਤਰ ਬਾਈ ਦਿਖਾਈ ਬਹੁਤ ਫਿਰਦੇ ਆ ਹਜੇ ਤਾਂ। ਉਹ ਦੇਖੋ ਚਾ ਇੱਕ ਆ ਜਾਂਦਾ ਰੱਤਾ ਜਿਹਾ। ਤੇ ਇੱਧਰ ਟਾਵਰ ਤੇ ਵੀ ਉਧਰ ਕਰੀ ਬਾਈ ਜ਼ੂਮ, ਟਾਵਰ ਤੇ ਦੇਖ ਉਧਰ ਕਿੰਨੇ ਝੂਟੇ ਫਿਰਦੇ। ਉਹ ਇੱਕ ਹੋਰ ਬਹਿ ਗਿਆ, ਆਲਾ ਇਹ ਆਹ ਚੱਕ ਚੱਕ ਲਾ ਬਈ, ਹਰੀ ਪੂਛ ਕਾਲਾ ਘਾਂਡਾ, ਉਹ ਲੈ ਤਾਂ ਉਹ ਪੈਰ ਤਪਦੇ ਵਿਚਾਰੇ ਮੱਚਦੇ ਵੇ। ਆ ਲੈ ਇੱਕ ਹੋਰ ਰੱਤਾ ਜਿਹਾ, ਆ ਲੈ ਵੀ ਪੈਰ ਮੱਚਦੇ ਇਹਦੇ ਵੀ, ਇਹਦਾ ਠਾ ਠਾ ਕਰਕੇ ਬੈਠੀ ਜਾਂਦੇ ਆ। ਉਹ ਇੱਕ ਹੋਰ ਆਊਗਾ ਲੱਗਦਾ ਜੀ, ਔਖਾ ਯਾਰ ਕਿਸਮਤ ਹਜੇ ਆਪਾਂ ਹੀ ਥੋੜ੍ਹੀ ਜਿਹੀ ਹੈਗੀ ਆ ਘਾਟੇ ਬੰਦ। ਤੇ ਵੇਖਦੇ ਹੁਣ, ਡੀਕਦੇ ਉਹਨੂੰ, ਲਾਇਆ ਤਾਂ ਹੈਗਾ ਫੋਨ ਵੀ ਆ ਜਾਓ ਯਾਰ, ਪਾਣੀ ਦੀ ਬੋਤਲ ਤੇ ਦੂਰਬੀਨ ਵਾਲੀ ਕਿੱਟ ਕੁੱਟ ਉੱਥੇ ਹੀ ਉਹਨਾਂ ਕੋਲੇ, ਦੀਸ਼ਾ ਬਾਈ, ਨੁੰਨਾ ਬਾਈ ਤੇ ਜਰੂਬ ਬਾਈ ਇਹ ਤੈਨੂੰ ਗਏ ਵੇ ਆ। ਗਰਮੀ ਬਹੁਤ ਆ ਬਾਈ ਅੱਜ, ਟੈਂਪਰੇਚਰ ਹੋਊਗਾ ਅੱਜ ਬਿਆਲੀ ਤਰਤਾਲੀ ਡਿਗਰੀ। ਇੱਕ ਆਹ ਫਿਰਦਾ ਦਿਖਾਈ ਜਾਨਵਰ ਆ ਜਾਂਦਾ, ਆ ਜਾਂਦਾ ਨਹੀਂ ਨਹੀਂ ਉਹ ਜਾਂਦਾ ਡਿੱਗਦਾ ਹੀ ਆ ਵੀ। ਉਹ ਦੇ ਮੁੜਿਆ ਕਿੱਕਰਾਂ ਦੇ ਉਹਦੇ ਉਹ ਜਾਂਦਾ ਇੱਕ ਉਹ ਹੋਰ ਥੱਲੇ ਵੀ ਡਿੱਗਦਾ ਫਿਰਦਾ ਉਹਦੇ, ਉਹ ਤਿੰਨ ਚਾਰ ਹੋ ਗਏ ਜਾਨਵਰ ਬਹੁਤ ਫਿਰਦੇ ਬਾਈ। ਚਲੋ ਕੋਈ ਨਹੀਂ, ਵੇਖਦੇ ਆ ਅੱਜ ਕਿਹਦੇ ਹਿੱਸੇ ਆ ਜਿੱਤ। ਦੇਖਾਂ ਉੱਥੇ ਹੀ ਆ ਹਜੇ ਕਿਤੇ। ਹਾਂ ਹਾਂ ਲਓ ਬਾਈ ਹੋਰ ਡਿੱਗਦੇ ਫਿਰਦੇ ਆ ਟਾਵਰ ਤੇ ਟੱਚ ਮਾਰਦੇ।
ਬੋਲੀ।
ਇਹ ਬੈਠੂ ਬੈਠੂ ਕਿੱਧਰ ਲੰਘ ਗਿਆ ਉਹ ਕੱਛ ਜੀ ਵਾਲਾ। ਆ ਵੇਖ ਆ ਵੀ ਬੈਠੂਗਾ, ਆ ਵੀ ਆਂਦਾ ਡੰਡੇ ਕੱਛ। ਆ ਲੈ ਲੈ ਗੁਲਾਬੀ ਪੂਛ, ਚੱਕ ਚੱਕ ਚੱਕ, ਆ ਲੈ ਵੀ ਬਾਈ ਇੰਨੇ ਕਬੂਤਰ ਬਹਿ ਗਏ ਨਾ ਟਾਵਰ ਤੇ, ਗੱਲਾਂ ਹੀ ਛੱਡ ਦੋ। ਆਹ ਹੋਰ ਵੀ ਬੈਠਣਗੇ ਇਹਨਾਂ ਨੂੰ ਵੇਖ ਕੇ, ਇੱਕ ਦੋ ਹੋਰ ਮੁੜ ਕੇ ਆ ਲੈ ਲੈ, ਉਹ ਬੁੜਕ ਬੁੜਕੀ ਜਾਂਦੇ ਨਾ ਬਸ। ਇਹਨਾਂ ਨਹੀਂ ਬਾਉਣੇ ਆ ਜਿਹੜੇ ਬਹਿ ਗਏ ਨਾ, ਐਂ ਬੁੜਕਦੇ ਜਾਨਵਰ ਜਦ ਦੁਬਾਰਾ ਉੱਡਦਾ ਵਾ, ਉਹੀ ਜਾਨਵਰ ਬਸ ਦੁਬਾਰਾ ਚੰਗੇ ਭਲੇ ਜਾਨਵਰ ਨੂੰ ਮੱਤ ਮਾਰ ਦਿੰਦਾ, ਉਹ ਫਿਰ ਬੇਈਮਾਨ ਹੋ ਕੇ ਉਹ ਵੀ ਮਗਰ ਲੱਗ ਕੇ ਬਹਿ ਜਾਂਦਾ। ਲਓ ਬਾਈ ਆਹ ਦੇਖਦੇ ਫਿਰਦੇ ਯਾਰ ਬਾਈ, ਵੇਖੋ ਉਧਰ
ਉਹੀ ਤਾਂ ਬਈ ਦੁਪਹਿਰੇ ਦੇਖਣ ਵਾਲੇ ਸੀ, ਇਹ ਤਾਂ ਕੌਣ ਹੋਣੀ ਹਜੇ।
ਹੈਂ ਹੈਂ
ਆਹ ਭਰਿਆ ਪਿਆ ਸੀ ਟਾਵਰ, ਬਹਿ ਕੇ ਉੱਡੇ ਜਾਂਦੇ ਅੱਧੇ।
ਲੈ
ਹਾਂ ਹਾਂ ਤੇ ਫਿਰ ਹੁਣ ਫਿਰਦੇ ਕਿੰਨੇ ਆ ਟੋਟਲ?
ਹਾਂ ਹੋਰ ਟੋਟਲ ਤਾਂ ਯਾਰ ਸਹੀ ਤੀਹ ਕੁ ਹੋਣਗੇ।
ਸਾਰੇ ਨਹੀਂ, ਸਾਰੇ ਕਿੰਨੇ ਹੋ ਕਬੂਤਰ?
ਇੱਕ ਸੌ ਚੁਤਾਲੀ ਸੀ,
ਇੱਕ ਸੌ ਚੁਤਾਲੀ ਸੀ ਹੈਂ, ਤੇ ਫਿਰਦੇ ਹੁਣ ਤੀਹ ਚਾਲੀ ਮਸਾਂ ਹੀ ਆ, ਤੀਹ ਕੀ ਆ ਉਹ।
ਤੀਹ ਕੀ ਆ ਬਸ ਸਾਈ।
ਆ ਵਿਆਹ ਤਾਂ ਸਾਥ ਸੂਤੇ ਵਾਲੇ ਇੱਥੇ ਉੱਡੀ ਜਾਂਦੇ।
ਇੱਕ ਸੰਘੇ ਦਾ, ਇੱਕ ਸੰਘੇ ਦਾ,
ਉਹ ਵਿਆਹ ਹੋਰ ਬਹਿ ਗਿਆ ਇੱਕ ਲੈ ਰੂਜਾ ਚੀਨਾ ਦਾ ਡੱਬਾ ਆ ਫਿਰਦਾ ਵਾ।
ਚਲੋ ਚੱਲ ਗਏ। ਇੱਕ ਸੰਘੇ ਦਾ ਵਾ। ਹਾਂ
ਤੇ ਇੱਕ ਦੋ ਛੱਡੇ ਹੋਣੇ।
ਕਿੰਨੇ ਉਹਨੇ ਇੱਕ ਛੱਡੇ।
ਹਾਂ ਅੱਛਾ ਚੱਲ ਕੋਈ ਨਹੀਂ, ਜੱਤ ਹਦਰ ਨਾ ਬਣੀ ਆ, ਕੋਈ ਚੱਕਰ ਨਹੀਂ। ਫੜੀ ਛਤਰੀ, ਚੱਲ ਚੱਲ ਗਏ ਫਿਰ, ਆ ਜਾ।
ਚਲੋ
ਕਿੱਥੇ ਆ ਉਹਨਾਂ ਕੋਲ ਜਾਣਾ?
ਹਾਂ ਹੋ ਗਿਆ। ਠੀਕ ਹੈ ਜੀ, ਬਾਈ ਜੀ।
ਬਾਹਰ ਆ ਜਾਓ, ਬੈਠੋ, ਬਹਿ ਜਾ।
ਦੇਣਾ ਜਾਣੇ ਆਪਣੇ।
ਹਾਂ, ਲਓ ਬਾਈ, ਆ ਰਿਹਾ ਬੱਚਾ ਆਪਣਾ, ਆਹ ਦੇਖ ਲਓ, ਮਿਲ ਗਿਆ। ਚਲੋ ਸੈੱਟ ਆ, ਹੁਣ ਪਾਣੀ ਪੂਣੀ ਪਿਆ ਦਾ ਇਹਨੂੰ। ਲਓ ਵੀ ਬਾਈ, ਚੱਲੇ ਚੱਲੇ ਆ ਬਾਈ ਆਪਾਂ ਘਰੇ। kabootar ਇੱਧਰ ਆ ਤੇ ਟਾਂਗੀ ਇੱਧਰ ਆ, ਠੀਕ ਆ ਜੀ। ਚੱਲਦੇ ਆ ਹੁਣ ਘਰੇ, ਬਾਬੇ ਦੇ ਮੱਥਾ ਟੇਕ ਕੇ ਲੁਹਾਰੇ ਤੇ ਜੂਸ ਵੀ ਕੋਈ ਤੈਨੂੰ ਪਿਆ ਦਿੰਨੇ ਆ ਬਾਈ।
ਇਹ ਜੂਸ ਤਾਂ ਪਿਆ ਜੂਸ।
ਜਗਰੂਪ ਤੇ ਦੂਜਾ ਬਾਈ ਤੇ ਉੱਤੀ ਆ, ਉਹ ਆ ਜਾਣਗੇ ਬਾਅਦ ਚ। ਆਪਾਂ ਕੇ ਚੱਲ ਗਏ ਟਾਈਮ ਨਾਲੇ ਤਾਂ ਬੱਚਾ ਘਰੇ ਲੈ ਚੱਲ ਗਏ ਹਨਾ, ਤੇ ਨਾਲੇ ਦੂਜੇ kabootar ਦੇਖੇ ਕੱਲ੍ਹ ਨੂੰ ਵਾਰੀ ਵੂਰੀ ਤੇ ਕੱਢਣੇ ਆ ਹਨਾ।
ਬਹਿ ਬਹਿ ਕੇ ਗੈਸ ਕੀ।
ਆਪਣੀ ਚਾਰ ਤਰੀਕ ਵਾਲੀ ਬਾਜੀ ਆਈ ਜਾਂਦੀ ਆ, ਦੇਖਦੇ ਆ ਫਿਰ ਚੱਲ ਕੇ ਮਾਹੌਲ ਕੀ ਬਣਦਾ। ਚਲੋ ਵੀ ਚੱਲ ਗਏ ਮਿੱਤਰੋ, ਥੋੜੀ ਜਿਹੀ ਵਾਟ ਰਹਿ ਗਈ ਆਪਾਂ ਨੂੰ। ਇਹ ਸਾਰਾ ਦਸ ਕਿਲੋ ਇੰਨਾ ਕੁ ਹੋਊਗਾ, ਦਸ ਕਿਲੋਮੀਟਰ, ਦਸ ਕਿਲੋਮੀਟਰ ਪੈ ਗਿਆ ਸਾਰਾ ਗਗੜਾ ਆਪਾਂ ਨੂੰ। ਇੱਥੋਂ ਆਉਣਾ ਪੈਂਦਾ ਵਾ ਬੁੱਗੀਪੁਰੇ, ਬੁੱਗੀਪੁਰੇ ਚੌਂਕ ਚੋਂ, ਮਤਲਬ ਚੌਂਕ ਚੋਂ ਲੁਹਾਰਾ, ਲੁਹਾਰੇ ਤੋਂ ਗਾਂਹ ਥੋੜਾ ਜਿਹਾ ਤਿੰਨ ਚਾਰ ਕਿਲੋਮੀਟਰ ਆ ਕੇ ਨਾਲ ਹੀ ਗਗੜਾ ਵਾ ਬਾਈ, ਰੋਡ ਦੇ ਨਾਲ ਹੀ ਹੈ, ਛੋਟਾ ਜਿਹਾ ਪਿੰਡ ਜਿੱਥੇ ਆਪਾਂ ਬਾਜੀ ਛੱਡੀ ਸੀਗੀ। ਤੇ ਚਲੋ ਬਾਜੀ ਵਧੀਆ ਵੀ ਹੋਊਗੀ ਤੇ ਨਹੀਂ ਵੀ ਕਹਿ ਕੇ, ਮਤਲਬ ਕਿ ਬਾਜੀ ਬੰਨੀ ਵੀ ਸੀ ਤੇ ਇਹਨਾਂ ਨੇ ਬਾਈ kabootar ਆ ਗਏ ਮੌਕੇ ਤੇ, ਇਹਨਾਂ ਨੇ ਉਹ ਵੀ ਛੁਡਾ ਲਏ। ਇੱਕ ਸੌ ਚੁਤਾਲੀ kabootar ਟੋਟਲ ਉੱਡੇ ਸੀਗੇ। ਕੰਮ ਕੀਤਾ ਇਹਨਾਂ ਨੇ ਮਾੜਾ, ਤਾਂ ਹੀ ਗੰਦ ਜਿਹਾ ਪੈ ਗਿਆ। ਚਲੋ ਆਪਣਾ kabootar ਤਾਂ ਬਾਈ ਬੱਚਾ ਬਹਿ ਗਿਆ, ਭੁੱਖ ਤੇ ਨਹੀਂ ਬੈਠਾ, ਪਾਣੀ ਤੇ ਨਹੀਂ ਬੈਠਾ, ਠੀਕ ਆ। ਤੇ ਬੱਚੇ ਨੇ ਜ਼ੋਰ ਬਹੁਤ ਲਾਇਆ, ਆਪਦੀ ਵਾਹ ਲਾਤੀ, ਕੋਈ ਚੱਕਰ ਨਹੀਂ। ਇਹ ਪਹਿਲਾ ਜਾਨਵਰ ਆ ਇਹ ਜਿਹੜਾ ਆਪਾਂ ਨੂੰ ਮਿਲ ਗਿਆ। ਨਹੀਂ ਤੁਹਾਨੂੰ ਪਤਾ ਆਪਣੀ ਜਿੰਨੇ ਬਾਜ਼ੀਆਂ ਛੱਡੀਆਂ ਬਹੁਤ ਘੱਟ ਜਾਨਵਰ ਮਿਲੇ ਆ, ਠੀਕ ਆ। ਇੱਕ ਅੱਧਾ ਉਹ ਮਿਲੀ ਸਾਥੇ ਵਾਲੀ ਮਿਲੀ ਸੀਗੀ, ਉਸ ਤੋਂ ਬਾਅਦ ਕੋਈ ਨਹੀਂ ਜਾਨਵਰ ਮਿਲਿਆ। ਬੱਚਾ ਘਰੇ ਮੋੜ ਕੇ ਲੈ ਚੱਲੇ, ਇਸ ਗੱਲ ਦੀ ਖੁਸ਼ੀ ਆ। ਤੇ ਮੌਸਮ ਥੋੜਾ ਜਿਹਾ ਬਦਲ ਗਿਆ, ਆਪਾਂ ਉਸ ਹਿਸਾਬ ਨਾਲ ਸਾਂਭਿਆ ਸੀਗਾ ਤਾਂ ਬੱਚਾ ਬਹਿ ਗਿਆ ਬਾਈ, ਠੀਕ ਆ ਜੀ। ਮੌਸਮ ਨਹੀਂ ਉਹ ਜਿੰਨਾ ਇਹ ਡਿਗਰੀ ਟੈਂਪਰੇਚਰ ਦੱਸਦੇ ਉਹਨਾਂ ਬਣਿਆ ਨਹੀਂਗਾ, ਤਾਂ ਕਰਕੇ ਬੱਚੇ ਦੇ ਫਿਰ ਉਹ ਜੇ ਗਲਤੀ ਰਹਿ ਗਈ ਥੋੜੀ ਜੀ ਮੌਸਮ ਦੀ, ਆਪਣੀ ਨਹੀਂ, ਆਪਾਂ ਉਸ ਹਿਸਾਬ ਨਾਲ ਸਾਂਭਿਆ ਸੀ। ਠੀਕ ਆ ਬਾਈ, ਘਰੇ ਪਹੁੰਚਦੇ ਆ, ਮਿਲਦੇ ਆ ਫਿਰ ਤੁਹਾਨੂੰ ਅਗਲੀ ਵੀਡੀਓ 'ਚ ਅਗਲੀ ਬਾਜੀ ਦੇ। ਚਲੋ ਵੀ ਉਤਰੋ।
ਬਾਏ ਮਿੱਤਰੋ।